LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਸੰਦੀਪ ਸੈਂਡੀ। ਅੱਜ ਅਸੀਂ ਖੜੇ ਹਾਂ ਸ- ਅਹ ਸਤੱਤਰ ਨੰਬਰ ਵਾਰਡ ਦੇ ਵਿੱਚ, ਜਿੱਥੇ ਕਿ ਸਤੀਸ਼ ਬੱਲੂ ਜੀ, ਜੋ ਕਿ ਦੂਜੀ ਵਾਰ ਕੌਂਸਲਰ ਦੀ ਸੀਟ ਜਿੱਤੇ ਨੇ, ਉਹਨਾਂ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਲੋਕਾਂ ਦਾ ਹਜੂਮ ਮਿਲਣ ਆ ਰਿਹਾ, ਲੋਕ ਵਧਾਈ ਦੇਣ ਆ ਰਹੇ ਨੇ। ਅੱਜ ਗੱਲਬਾਤ ਕਰਾਂਗੇ ਸਤੀਸ਼ ਬੱਲੂ ਜੀ ਨਾਲ, ਉਹਨਾਂ ਦੇ ਅਗਲੇ ਫਿਊਚਰ ਪਲਾਨ ਬਾਰੇ, ਵਾਰਡ ਦੇ ਬਾਰੇ ਕੀ ਕਹਿਣਾ ਚਾਹਣਗੇ, ਕਿਸ ਤਰ੍ਹਾਂ ਦਾ ਡਿਵੈਲਪਮੈਂਟ ਹੋਏਗੀ, ਕਿਸ ਤਰ੍ਹਾਂ ਉਹ ਕਰਦੇ ਰਹੇ ਨੇ। ਸਾਡੇ ਨਾਲ ਮੌਜੂਦ ਨੇ ਸਤੀਸ਼ ਬੱਲੂ ਜੀ। ਸਤੀਸ਼ ਬੱਲੂ ਜੀ, ਤੁਹਾਨੂੰ ਪਹਿਲੇ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਕਾਉਂਸਲਰ ਫਿਰ ਅਗੇਨ ਹੋਏ ਹੋ ਔਰ ਵਾਰਡ ਦੀ ਸੇਵਾ ਲਈ ਤੁਹਾਨੂੰ ਲੋਕਾਂ ਨੇ ਚੁਣਿਆ ਵਾ।
ਨਮਸਕਾਰ ਸੰਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਬਹੁਤ ਬਹੁਤ thanks ਤੁਹਾਡਾ। ਔਰ ਮੈਂ ਵਾਰਡ ਵਾਸੀਆਂ ਨੇ ਜਿਸ ਆਸ ਉਮੀਦ ਨਾਲ ਸਾਨੂੰ ਜਿਤਾਇਆ, ਜਿੰਨਾ ਸਾਥ ਦਿੱਤਾ, ਜਿੰਨਾ ਸਹਿਯੋਗ ਕੀਤਾ, ਜਿੰਨਿਆਂ ਮੇਰੇ ਵਾਸਤੇ ਅਰਦਾਸਾਂ ਕੀਤੀਆਂ, ਜਿੰਨਿਆਂ ਲੋਕਾਂ ਨੇ ਬਲੇਸਿੰਗ ਦਿੱਤੀਆਂ ਮੈਨੂੰ, ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ ਜਿੰਨਾ ਲੋਕਾਂ ਨੇ ਮੇਰਾ ਸਾਥ ਦਿੱਤਾ ਵਾ। ਜੋ ਆਸ ਉਮੀਦਾਂ ਉਹਨਾਂ ਦੇ ਹੈਗੀਆਂ ਵਾ, ਉੱਤੇ ਆਪਾਂ ਪੂਰਾ ਖ- ਖਰੇ ਉਤਰਾਂਗੇ। ਪਹਿਲਾਂ ਵੀ ਉਹਨਾਂ ਨੇ ਸੱਤ ਸਾਲ ਸਾਡੇ ਜਿਹੜਾ ਅਜਮਾਇਆ ਔਰ ਅਸੀਂ ਘਰ ਘਰ ਆਪਣਾ ਰਿਪੋਰਟ ਕਾਰਡ ਲੈ ਕੇ ਗਏ। ਅਸੀਂ ਹਰ ਘਰ ਨੂੰ ਆਪਣਾ ਰਿਪੋਰਟ ਕਾਰਡ ਦਿੱਤਾ। ਅਸੀਂ ਪਿਛਲੇ ਸੱਤਾਂ ਸਾਲਾਂ 'ਚ ਇਹ ਕੰਮ ਕੀਤੇ ਆ ਔਰ ਅਗਲੀ ਪਲੈਨਿੰਗ ਵੀ ਆਪਾਂ ਉਹਦੇ ਵਿੱਚ ਸਾਰੇ ਦਿੱਤੇ ਆ ਕਿ ਆਉਣ ਵਾਲੇ ਫਿਊਚਰ ਵਿੱਚ ਆਪਾਂ ਕਿਹੜੇ-ਕਿਹੜੇ ਕੰਮ ਕਰਨ ਜਾ ਰਹੇ ਹਾਂ।
ਸਰ, ਜਿਸ ਤਰ੍ਹਾਂ ਕਿਹਾ ਜਾਂਦਾ ਕਿ ਮੌਜੂਦਾ ਸਰਕਾਰ ਹੁੰਦੀ ਹੈ, ਉਹਦੇ ਹੀ ਕੈਂਡੀਡੇਟ ਜ਼ਿਆਦਾਤਰ ਜਿੱਤੇ ਜਾਂਦੇ ਨੇ, ਤੁਹਾਨੂੰ ਕਿਸ ਤਰ੍ਹਾਂ ਦੀ ਫਾਈਟ ਮਿਲੀ ਜਾਂ ਕਿਸ ਤਰ੍ਹਾਂ ਤੁਸੀਂ ਇਸ- ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਿਸ ਤਰ੍ਹਾਂ ਦੋ ਹਜ਼ਾਰ ਬਾਈ ਵਿੱਚ ਇਹਨਾਂ ਨੂੰ ਇੱਕ ਮੌਕੇ ਦੇ ਨਾਂ ਤੇ, ਬਦਲਾਵ ਦੇ ਨਾਂ ਤੇ ਲੋਕਾਂ ਨੂੰ ਫਤਵਾ ਦਿੱਤਾ ਔਰ ਇਹ ਉਸ ਕਿਸੇ ਵੀ ਗੱਲ ਤੇ ਪੂਰਾ ਨਹੀਂ ਉਤਰੇ। ਕੋਈ ਇਹਨਾਂ ਨੇ ਵਾਅਦਾ ਵਫਾ ਨਹੀਂ ਕੀਤਾ ਆਪਣਾ ਔਰ ਹਾਲਾਤ ਐਸੇ ਬਣ ਗਏ ਆ, ਸਾਡਾ ਫੰਡਾਮੈਂਟਲ ਰਾਈਟ ਬਣਦਾ ਵਾ ਸਾਫ ਸੁਥਰਾ ਪਾਣੀ, ਸੀਵਰੇਜ ਸਾਫ਼ ਹੋਣ, ਗਲੀਆਂ ਨਾਲੀਆਂ ਸਾਫ਼ ਹੋਣ, ਪਾਰਕਾਂ ਸਾਡੀਆਂ ਸਾਫ ਸੁਥਰੀਆਂ ਹੋਣ, ਵਧੀਆ ਡਿਵੈਲਪਮੈਂਟ ਹੋਈ ਹੋਵੇ ਔਰ ਸਾਡੀਆਂ ਗਲੀਆਂ ਦੀਆਂ ਲਾਈਟਾਂ ਜਗਦੀਆਂ ਹੋਣ। ਔਰ ਹਾਲਾਤ ਐਸੇ ਬਣ ਗਏ ਆ ਸ਼ਹਿਰ ਵਿੱਚ, ਮੇਰੀ ਵਾਰਡ ਵਿੱਚ ਤਾਂ ਖਾਸ ਕਰਕੇ ਰਾਤ ਪੈਂਦੀ ਨਹੀਂ। ਜਦੋਂ ਦੀ ਆਪਾਂ ਸਮਾਰਟ ਸਿਟੀ ਦੇ ਵਿੱਚ ਆਪਾਂ ਲਾਈਟਾਂ ਲਵਾਈਆਂ ਵਾ, ਸਾਡੀ ਵਾਰਡ ਵਿੱਚ ਦਿਨ ਹੀ ਰਹਿੰਦਾ ਸੀ। ਹਾਲਾਤ ਐਸੇ ਬਣ ਗਏ ਆ, ਪਤਾ ਨਹੀਂ ਕਦੋਂ ਇਹ ਕਿਹੜੀ ਨਾਈਟ ਨੂੰ ਮਤਲਬ ਬੱਤੀ ਬੰਦ ਕਰ ਦੇਣੀ ਆ, ਤਿੰਨ ਤਿੰਨ ਦਿਨ ਬੱਤੀ ਠੀਕ ਕਰਨੀ ਹੁੰਦੇ, ਚੌਂਕ ਚੁਰਾਹੇ ਸਾਰੇ ਘੁੱਪ ਕੇ ਰਹਿੰਦੇ ਰਹੇ ਆ। ਔਰ ਮੈਂ ਟੌਪ ਪ੍ਰਾਇਓਰਟੀ ਤੇ ਕੰਮ ਰੱਖਾਂਗਾ। ਸਭ ਤੋਂ ਪਹਿਲਾ ਕੰਮ ਤੇ ਸੀਵਰੇਜ ਦੀ ਜਿਹੜਾ ਮੇਰੇ ਕ- ਵਾਰਡ ਦਾ ਥੋੜਾ ਕੰਮ ਪੈਂਡਿੰਗ ਰਹਿ ਗਿਆ, ਉਹ ਸਾਫ਼ ਕਰਾਵਾਂਗਾ। ਉਸ ਤੋਂ ਇਲਾਵਾ ਜਿਹੜੇ ਗੰਦੇ ਪਾਣੀ ਦੀ ਸਮੱਸਿਆ ਵਾ, ਉਹਦਾ ਹੱਲ ਕਰਾਵਾਂਗਾ। ਉਸ ਤੋਂ ਬਾਅਦ ਡਿਵੈਲਪਮੈਂਟ ਦੇ ਮੇਰੇ ਕੰਮ ਨਾ ਮਾਤਰ ਰਹਿ ਗਏ ਆ। ਚੰਦ ਗਲੀਆਂ ਜਿਹੜੀਆਂ ਮੇਰੀਆਂ ਡਿਵੈਲਪਮੈਂਟ ਦੀਆਂ ਰਹਿ ਗਈਆਂ ਵਾ, ਜਿਸ ਕ ਵਿੱਚ ਇੱਕ ਸਾਡੀ ਪਾਰਕ ਹੈ ਜਿਹੜੀ ਭੱਲਾ ਕਲੋਨੀ ਇੱਕ ਨੰਬਰ ਪਾਰਕ, ਔਰ ਹੋਰ ਦੋ ਤਿੰਨ ਪਾਰਕਾਂ ਛੋਟੀ ਛੋਟੀਆਂ ਹੈਗੀਆਂ ਵਾ, ਥੋੜ੍ਹੇ ਥੋੜ੍ਹੇ ਉਹਨਾਂ ਦੇ ਕੰਮ ਰਹਿ ਗਏ ਆ, ਉਹਨਾਂ ਨੂੰ ਮੈਂ ਟੌਪ ਪ੍ਰਾਇਓਰਟੀ ਤੇ ਕਰਾਵਾਂਗਾ।
ਸਰ, ਜਿਸ ਤਰ੍ਹਾਂ ਕਿ ਹਲਕਾ ਵੈਸਟ ਕਾਫੀ ਲੰਬੇ ਸਮੇਂ ਤੋਂ ਅ, ਗੰਦੇ ਪਾਣੀ ਦੀ ਪੀਣ ਦੇ ਅ, ਤੋਂ ਪਰੇਸ਼ਾਨ ਸੀਗਾ, ਤੇ ਤੁਸੀਂ ਸੋਚ ਅ, ਇਸ ਬਾਰੇ ਕੀ ਆਪਣਾ ਫਿਊਚਰ ਪਲਾਨ ਰਹੇਗਾ ਕਿ ਹਾਂ ਵੀ ਜਿਸ ਤਰ੍ਹਾਂ ਤੁਹਾਡੀ ਵਾਰਡ ਦੇ ਨਾਲ ਨਾਲ ਤੁਸੀਂ ਹਲਕੇ ਬਾਰੇ ਵੀ ਅ, ਸੋਚੋ?
ਵੇਖੋ, ਦੋ ਹਜ਼ਾਰ ਬਾਈ ਵਿੱਚ ਜਦੋਂ ਇਹਨਾਂ ਨੇ ਇਲੈਕਸ਼ਨ ਜਿੱਤੀ ਆ, ਇਹ ਆਪਣੇ ਸੱਤਾ ਦੇ ਨਸ਼ੇ ਵਿੱਚ ਚੂਰ ਹੋ ਗਏ। ਮੇਅਰ ਸਾਹਿਬ ਵੀ ਕੌਂਸਲਰ ਦਾ ਦੀ ਖਰੀਦੋ ਫਰੋਖਤ ਵਿੱਚ ਰਹੇ ਔਰ ਸਾਡੇ ਜਿਹੜੇ ਡਿਵੈਲਪਮੈਂਟ ਦੇ ਕੰਮ ਵੀ ਰੋਕੇ ਆ। ਆਪਾਂ ਹਰ ਸਾਲ ਡੀਸਿਲਟਿੰਗ ਕਰਾਉਂਦੇ ਸੀ, ਗੱਡੀਆਂ ਲਾ ਕੇ ਅਸੀਂ ਗਾਰਾ ਕਢਾਉਂਦੇ ਰਹੇ ਆ ਔਰ ਦੋ ਹਜ਼ਾਰ ਬਾਈ ਵਿੱਚ ਜਿਹੜੀਆਂ ਗਾਰਾਂ ਨਹੀਂ ਨਿਕਲੀਆਂ, ਇੱਕ ਸਾਲ ਜਦੋਂ ਗਾਰਾਂ ਨਹੀਂ ਨਾ ਨਿਕਲੀਆਂ, ਡੀਸਿਲਟਿੰਗ ਨਹੀਂ ਹੋਈ, ਉਹਦੇ ਸਾਲ ਨੂੰ ਉਹ ਕੰਮ ਜਿਹੜਾ ਵਾ, ਜਿਸ ਜੇ ਇੱਕ ਡੱਬੇ ਵਿੱਚ ਮੰਨ ਲਓ ਦਸ ਕਿਲੋ ਚੀਜ਼ ਪੈਣੀ ਆ, ਉਹਦੇ ਵਿੱਚ ਵੀਹ ਪੱਚੀ ਕਿਲੋ ਚੀਜ਼ ਪਾਊਗੀ ਤੇ ਠੂਸੀ ਜਾਏਗੀ ਨਾ। ਉਹਦੇ ਨਾਲ ਸਾਡੇ ਸੀਵਰੇਜ ਚੋਕ ਹੋ ਗਏ ਆ ਔਰ ਉਹਦੇ ਕਾਰਨ ਹੀ ਸੀਵਰੇਜ ਸਾਡੇ ਬਲੋਕ ਹੋ ਗਏ ਆ, ਪਾਣੀ ਬੈਕ ਵੱਜਣ ਲੱਗ ਪਿਆ। ਉਹਦੇ ਕਰਕੇ ਜਿਹੜੇ ਚਿਕਨਗੁਨੀਆ ਸਟਾਰਟ ਹੋ ਗਿਆ ਸਾਡੇ ਇੱਧਰ ਔਰ ਸਾਡੇ ਵੈਸਟ ਕਨਸਟੀਚੁਐਂਸੀ ਤੋਂ, ਖਾਸ ਕਰਕੇ ਛੇਹਰਟੇ ਤੋਂ ਸਟਾਰਟ ਹੁੰਦੇ ਹੋਏ ਪੂਰੇ ਅੰਮ੍ਰਿਤਸਰ ਵਿੱਚ, ਪੂਰੇ ਪੰਜਾਬ ਵਿੱਚ ਫੈਲਿਆ।
ਸਰ, ਜਿਸ ਤਰ੍ਹਾਂ ਕਿ ਅ, ਵੈਸਟ ਦੇ ਵਿੱਚ ਅ, ਤੁਹਾਡਾ ਵੀ ਇੱਕ ਨਾਮ ਹੈਗਾ ਤੁਸੀਂ ਅ, ਇਲਾਕੇ ਦਾ, ਕਿ ਆਉਣ ਵਾਲੇ ਦਿਨਾਂ 'ਚ ਅਸੀਂ ਚਾਹਾਂਗੇ ਅ, ਕ- ਦੇਖਣਾ ਚਾਹਾਂਗੇ ਕਿ ਲੋਕ ਜਿਹੜੀ ਉਮੀਦ ਕਰ ਰਹੇ ਨੇ, ਅਸੀਂ ਬਾਹਰ ਵੀ ਸੁਣਿਆ ਕਿ ਬ- ਤੁਹਾਡੇ ਜਿਹੜੇ ਪ੍ਰਸ਼ੰਸਕ ਨੇ, ਜਿਹੜੇ ਤੁਹਾਡੇ ਸਪੋਰਟਰ ਨੇ, ਉਹ ਚਾਹੁੰਦੇ ਨੇ ਕਿ ਹਾਂ ਵੀ ਅ, ਅ, ਸਾਡੇ ਬੱਲੂ ਸਾਹਿਬ ਜਿਹੜੇ ਕਿ ਕਿਤੇ ਵੱਡੇ ਅਹੁਦੇ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਦੇਖੇ ਜਾ ਸਕਣ, ਇਹੀ ਹੋਏਗਾ ਜੀ ਇਸ ਤਰ੍ਹਾਂ?
ਬਿਲਕੁਲ ਜੀ, ਸਾਡੇ ਜਿਹੜੇ ਵੋਟਰ ਸਪੋਰਟਰ ਆ, ਮੇਰੇ ਦੋਸਤ, ਬੰਧੂ, ਰਿਸ਼ਤੇਦਾਰ, ਮੇਰੇ ਵਾਰਡ ਵਾਸੀ ਸਾਰੇ ਇਹ ਗੱਲ ਚਾਹੁੰਦੇ ਆ, ਪਰ ਇਹ ਜਿਹੜਾ ਫੈਸਲਾ ਵਾ ਪਾਰਟੀ ਹਾਈ ਕਮਾਂਡ ਦਾ ਵਾ। ਭਾਈ ਪਾਰਟੀ ਹਾਈ ਕਮਾਂਡ ਨੇ ਸਾਨੂੰ ਦੂਸਰੀ ਵਾਰੀ ਟਿਕਟ ਦਿੱਤੀ ਆ, ਸਾਡੇ ਤੇ ਵਿਸ਼ਵਾਸ ਜ਼ਾਹਿਰ ਕੀਤਾ ਔਰ ਲੋਕਾਂ ਨੇ ਉਸ ਵਿਸ਼ਵਾਸ ਤੇ ਮੋਹਰ ਲਾਈ ਆ। ਹੁਣ ਵੀ ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ, ਜਿਹੜੀ ਵੀ ਜ਼ਿੰਮੇਵਾਰੀ ਦੇਣਗੇ ਸਾਨੂੰ, ਉਹਨੂੰ ਬਖੂਬੀ ਨਿਭਾਇਆ ਜਾਏਗਾ।
ਤੇ ਸਰ, ਤੁਸੀਂ ਜਿਹੜੀ ਵੋਟਰ ਤੁਹਾਨੂੰ ਅਹ, ਵੋਟ ਕੀਤੀ ਹੈ ਔਰ ਸਪੋਰਟਰਾਂ ਨੇ ਤੁਹਾਨੂੰ ਇੰਨਾ ਪਿਆਰ ਕੀਤਾ, ਤੁਸੀਂ ਉਹਨਾਂ ਲਈ ਕੀ ਦੋ ਸ਼ਬਦ ਕਹੋਗੇ?
ਵੇਖੋ, ਜਿਹੜੇ ਸ਼ਬਦ ਮੈਂ ਕਹਿਣੇ ਆ, ਉਹਨਾਂ ਨੇ, ਵੋਟਰਾਂ ਨੇ ਤੇ ਮੇਰੇ ਸਪੋਰਟਰਾਂ ਨੇ ਘਰ ਘਰ ਜਾ ਕੇ ਉਹ ਲੋਕਾਂ ਨੂੰ ਸ਼ਬਦ ਕਹੇ ਆ। ਲੋਕਾਂ ਨੂੰ ਮੈਂ ਵੀ ਇਹ ਗੱਲ ਕਹੀ ਆ ਕਿ ਦੁਬਾਰਾ ਸਾਡੇ ਤੇ ਵਿਸ਼ਵਾਸ ਦਿਓ, ਸਾਨੂੰ ਪਿਆਰ ਦਿਓ, ਸਾਨੂੰ ਆਸ਼ੀਰਵਾਦ ਦਿਓ ਤੇ ਸਾਡੇ ਨਾਲ ਸਾਂਝ ਪਾਓ। ਔਰ ਲੋਕਾਂ ਨੇ ਸਾਡੇ ਨਾਲ ਸਾਂਝ ਪਾਈ ਆ, ਸਾਨੂੰ ਆਸ਼ੀਰਵਾਦ ਦਿੱਤਾ ਵਾ, ਦੁਬਾਰਾ ਸਾਡੇ ਤੇ ਵਿਸ਼ਵਾਸ ਜਤਾਇਆ ਵਾ। ਇਸ ਗੱਲ ਕਰਕੇ ਮੈਂ ਆਪਣੇ ਵੋਟਰ ਸਪੋਰਟਰਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਜੋ ਆਸ ਉਮੀਦ ਉਹਨਾਂ ਤੋਂ ਹੈਗੀ ਆ, ਉੱਤੇ ਅਸੀਂ ਸੌ ਪਰਸੈਂਟ ਪੂਰੇ ਖਰੇ ਉਤਰਾਂਗੇ।
ਇਹ ਸਨ ਸਾਡੇ ਨਾਲ ਸਤੀਸ਼ ਬੱਲੂ ਜੀ ਸਤੱਤਰ ਨੰਬਰ ਵਾਰਡ ਤੋਂ, ਜਿਨ੍ਹਾਂ ਨੇ ਕਿ ਪੂਰਾ ਵਿਸ਼ਵਾਸ ਦਿਵਾਇਆ ਕਿ ਮੈਂ ਵਾਰਡ ਦੇ ਨਾਲ ਨਾਲ ਪੂਰੇ ਇਲਾਕੇ ਦੇ ਹਲਕੇ ਦੀ ਵੀ ਸੇਵਾ ਲਈ ਹਾਜ਼ਰ ਰਵਾਂਗਾ ਔਰ ਗੰਦੇ ਪਾਣੀ ਦੀ ਜਿਹੜੀ ਕਿ ਸਮੱਸਿਆ ਆ ਰਹੀ, ਸੀਵਰੇਜ ਦੀ ਪ੍ਰਣਾਲੀ ਜਿਹੜੀ ਬੰਦ ਹੋਈ ਪਈ ਆ, ਉਹਨੂੰ ਸੁਚਾਰੂ ਰੂਪ ਦੇ ਵਿੱਚ ਚਲਾਉਣ ਲਈ ਸ- ਪੂਰੇ ਯਤਨ ਕਰਾਂਗਾ। ਸੋ ਸਤੀਸ਼ ਬੱਲੂ ਜੀ ਸਾਡੇ ਸਨ ਸਤੱਤਰ ਨੰਬਰ ਵਾਰਡ ਤੋਂ ਔਰ ਮੈਂ ਸੰਦੀਪ ਸੈਂਡੀ, ਕੈਮਰਾਮੈਨ ਹਰੀਸ਼ ਕੁਮਾਰ ਦੇ ਨਾਲ।